ਲੋਕਾਂ ਦੇ ਮਨਾਂ 'ਚ ਇੱਕ ਕਿਉਰਿਓਸਿਟੀ ਪੈਦਾ ਹੋ ਗਈ ਕਿ ਇਸ ਪਿਨ ਡਰਾਈਵ ਦੇ ਵਿੱਚ ਹੈ ਕੀ, ਕਿਹਦੇ ਕਿਹਦੇ ਖਿਲਾਫ ਸਬੂਤ ਨੇ।
ਰਮਨ ਅਰੋੜਾ ਜੀ ਦੀ ਆਵਾਜ਼ ਹੈ ਸਾਰੀ। ਉਹ ਕਹਿ ਰਹੇ, ਇਹਨਾਂ ਦੇ ਪਰਿਵਾਰ ਬਾਰੇ ਵੀ ਉਹ ਬੋਲ ਰਹੇ ਆ, ਸਭ ਕੁਝ ਉਹ ਕਹਿ ਰਹੇ ਆ। ਇਹ ਸੀਐਮ ਸਾਹਿਬ ਲੈਣ ਐਵੀਡੈਂਸ, ਕਰਨ ਕਾਰਵਾਈ। ਕਿਉਂ ਨਹੀਂ ਕਰ ਰਹੇ? ਮੈਂ ਇੱਕ ਵਾਰ ਫਿਰ ਕਹਿ ਰਿਹਾ ਕਿ ਸੀਐਮ ਸਾਹਿਬ ਮੈਨੂੰ ਹੁਣੇ ਬੁਲਾ ਲਓ, ਕੱਲ੍ਹ ਬੁਲਾ ਲਓ, ਸਵੇਰੇ ਬੁਲਾ ਲਓ, ਜਨਤਾ ਦੇ ਵਿੱਚ 5 ਮਿੰਟ 'ਚ ਮੈਂ ਜਿੱਥੇ ਬੁਲਾਓਗੇ ਉੱਥੇ ਆ ਜਾਊਂਗਾ, ਪਰ ਜਨਤਾ ਦੇ ਵਿੱਚ ਦਊਂਗਾ। ਪਰ ਮੈਨੂੰ ਵਿਸ਼ਵਾਸ ਦਿਓ ਕਿ ਤੁਸੀਂ ਕਰੋਗੇ ਕੀ।
ਜੇਕਰ ਕਾਰਵਾਈ ਨਹੀਂ ਹੁੰਦੀ ਤਾਂ ਤੁਸੀਂ ਜਨਤਾ 'ਚ ਰਿਵੀਲ ਕਰੋਗੇ?
ਜ਼ਰੂਰ ਕਰਾਂਗਾ।
ਇਲੈਕਸ਼ਨ ਤੋਂ ਪਹਿਲਾਂ ਜਾਂ ਬਾਅਦ 'ਚ? ਮਾਨ ਹੋਣਾਂ ਰੋਡ ਸ਼ੋਅ ਦੇ ਵਿੱਚ ਤੁਹਾਡੇ ਤੇ ਵੀ ਬਹੁਤ ਸਾਰੇ ਲਾਏ, ਕਹਿੰਦੇ ਤੁਹਾਡੀਆਂ ਬਹੁਤ ਸਾਰੀਆਂ ਸ਼ਿਕਾਇਤਾਂ ਆਉਂਦੀਆਂ ਸੀਗੀਆਂ, ਮੈਂ ਬਹੁਤ ਵਾਰ ਕਿਹਾ ਕਿ ਸ਼ੀਤਲ ਇਹ ਕੰਮ ਤੂੰ ਛੱਡ ਦੇ।
ਉਹਨਾਂ ਨੂੰ ਕਹੋਗੇ ਮੈਂ ਤਾਂ ਆਪਣੀ ਧੀ ਲੈ ਕੇ ਆਇਆ ਅੱਜ, ਤੁਸੀਂ ਵੀ ਆਪਣੀ ਧੀ ਲੈ ਕੇ ਆਓ ਬਾਜ਼ਾਰ ਦੇ ਵਿੱਚ, ਲੋਕ ਕਟਹਿਰੇ 'ਚ ਖੜੇ ਹੋ ਕੇ ਕਹੋ ਕਿ ਤੁਸੀਂ ਮੇਰੀ ਅੱਜ ਕਿ ਮੈਨੂੰ ਕਦੀ ਕਿਹਾ ਹੋਇਆ ਬੁਲਾ ਕੇ ਕਿ ਮੇਰਾ ਮਾੜੇ ਕੰਮ 'ਚ ਕੋਈ ਹੱਥ ਹੈ।
ਜਲੰਧਰ ਵੈਸਟ ਤੋਂ ਭਾਜਪਾ ਦੇ ਉਮੀਦਵਾਰ Sheetal Angural ਹੋਣਾਂ ਦੇ ਵੱਲੋਂ ਅੱਜ ਸੀਐਮ ਭਗਵੰਤ ਮਾਨ ਹੋਣਾਂ ਨੂੰ ਉਹਨਾਂ ਦੇ ਪਰਿਵਾਰ ਔਰ ਜਲੰਧਰ ਤੋਂ ਇੱਕ ਐਮਐਲਏ ਦੇ ਖਿਲਾਫ ਸਬੂਤ ਦੇਣ ਦੇ ਲਈ ਸੱਦਾ ਭੇਜਿਆ ਗਿਆ ਸੀ, ਪਰ ਸੀਐਮ ਭਗਵੰਤ ਮਾਨ ਉੱਥੇ ਨਹੀਂ ਪਹੁੰਚਦੇ, ਜਿਸ ਤੋਂ ਬਾਅਦ ਲੋਕਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਚੱਲ ਰਿਹਾ ਕਿ ਆਖਿਰਕਾਰ ਇਸ ਪਿਨ ਡਰਾਈਵ ਦੇ ਵਿੱਚ ਕਿਹੜੇ ਸਬੂਤ ਹੈਗੇ ਨੇ। ਗੱਲਬਾਤ ਕਰਦੇ ਹਾਂ, ਮੇਰੇ ਨਾਲ Sheetal Angural ਜੀ ਮੌਜੂਦ ਨੇ। ਤਾਂ ਸ਼ੀਤਲ ਜੀ, ਸਭ ਤੋਂ ਪਹਿਲਾਂ ਸਵਾਗਤ।
ਸਤਿ ਸ਼੍ਰੀ ਅਕਾਲ ਭਾਜੀ।
ਲੋਕਾਂ ਦੇ ਮਨਾਂ 'ਚ ਇੱਕ ਕਿਉਰਿਓਸਿਟੀ ਪੈਦਾ ਹੋ ਗਈ ਕਿ ਇਸ ਪਿਨ ਡਰਾਈਵ ਦੇ ਵਿੱਚ ਹੈ ਕੀ, ਕਿਹਦੇ ਕਿਹਦੇ ਖਿਲਾਫ ਸਬੂਤ ਨੇ।
ਪੈਨ ਡਰਾਈਵ ਦੇ ਵਿੱਚ ਮੇਰੇ ਜਲੰਧਰ ਦੇ ਉਮੀਦ ਹੈ, ਜਲੰਧਰ ਦੇ ਲੋਕਾਂ ਦੀ, ਜਲੰਧਰ ਦੇ ਲੋਕਾਂ ਦੀ ਜਿਹੜੀ ਉਮੀਦ ਹੈ, ਲੋਕਾਂ ਨੇ ਜੋ ਸੋਚਿਆ ਸੀ 2022 'ਚ ਜਿਹੜਾ ਫਤਵਾ ਦਿੱਤਾ ਸੀ ਸੱਚ ਔਰ ਝੂਠ ਦਾ, ਇਹ ਉਹਦਾ ਇਨਸਾਫ ਹੈ ਕਿ ਲੋਕਾਂ ਨੇ ਇੱਕ ਐਸੀ ਪਾਰਟੀ ਨੂੰ ਮੌਕਾ ਦਿੱਤਾ ਸੀ ਜਿਨ੍ਹਾਂ ਨੇ ਕਿਹਾ ਸੀ ਅਸੀਂ ਇਮਾਨਦਾਰ ਪਾਰਟੀ ਹਾਂ, ਅਸੀਂ ਸੰਘਰਸ਼ ਚੋਂ ਨਿਕਲੀ ਹੋਈ ਪਾਰਟੀ ਹਾਂ, ਅਸੀਂ ਆਮ ਘਰਾਂ ਦੀ ਪਾਰਟੀ ਹਾਂ। ਅੱਜ ਜਲੰਧਰ ਦੇ ਲੋਕ ਇੰਤਜ਼ਾਰ ਕਰ ਰਹੇ ਆ ਕਿ ਕਦੋਂ ਜੇ ਇੱਕ ਮੈਂ ਐਮਐਲਏ ਰਿਹਾ, ਇੱਕ ਐਮਐਲਏ ਚੁਣਿਆ ਹੋਇਆ ਜਿਹੜਾ ਉਹ ਕਹਿ ਰਿਹਾ ਕਿ ਮੇਰੇ ਕੋਲ ਐਵੀਡੈਂਸ ਹੈ, ਕਿਉਂਕਿ ਇਹ ਸਾਰਾ ਕੁਝ ਮੈਂ ਜਿਹੜੀ ਪਿਛਲੀ ਪਾਰਟੀ ਜੋ ਜਿੱਥੋਂ ਆਇਆ ਆਮ ਆਦਮੀ, ਅਰਵਿੰਦ ਕੇਜਰੀਵਾਲ ਨੈਸ਼ਨਲ ਕਨਵੀਨਰ ਸੀ ਜਿਹੜੀ ਉਸ ਪਾਰਟੀ ਦੇ ਆਮ ਆਦਮੀ ਦੇ, ਉਹ ਕਹਿੰਦੇ ਅਗਰ ਆਪਕੋ ਕੋਈ ਰਿਸ਼ਵਤ ਦੇ ਜਾਂ ਰਿਸ਼ਵਤ ਦੇਣੇ ਕੀ ਕੋਸ਼ਿਸ਼ ਕਰੇ ਉਸਕਾ ਸਟਿੰਗ ਕਰੋ। ਮੈਂ ਇਹਨਾਂ ਦਾ ਐਮਐਲਏ ਸਟਿੰਗ ਕੀਤਾ ਤੇ ਮੇਰੇ ਕੋਲ ਲੈਣ ਐਵੀਡੈਂਸ।
ਕਿਹਦੇ ਕਿਹਦੇ ਸਬੂਤ ਨੇ ਇਹਦੇ 'ਚ?
ਇਹਨਾਂ ਦੇ ਵਿੱਚ ਰਮਨ ਅਰੋੜਾ ਜੀ ਦੀ ਆਵਾਜ਼ ਹੈ ਸਾਰੀ। ਉਹ ਕਹਿ ਰਹੇ, ਇਹਨਾਂ ਦੇ ਪਰਿਵਾਰ ਬਾਰੇ ਵੀ ਉਹ ਬੋਲ ਰਹੇ ਆ, ਸਭ ਕੁਝ ਉਹ ਕਹਿ ਰਹੇ ਆ। ਇਹ ਸੀਐਮ ਸਾਹਿਬ ਲੈਣ ਐਵੀਡੈਂਸ, ਕਰਨ ਕਾਰਵਾਈ। ਕਿਉਂ ਨਹੀਂ ਕਰ ਰਹੇ? ਇਹਦਾ ਮਤਲਬ ਫਿਰ ਉਹਨਾਂ ਦੀ ਦਾਲ ਕਾਲੀ ਹੈ ਕੋਈ।
ਇਹ ਫਿਰ ਤੁਸੀਂ ਭੇਜੋਗੇ ਸੀਐਮ ਸਾਹਿਬ ਨੂੰ ਹੁਣ?
ਮੈਂ ਜ਼ਰੂਰ ਦਵਾਂਗਾ। ਮੈਂ ਇੱਕ ਵਾਰ ਫਿਰ ਕਹਿ ਰਿਹਾ ਕਿ ਸੀਐਮ ਸਾਹਿਬ ਮੈਨੂੰ ਹੁਣੇ ਬੁਲਾ ਲਓ, ਕੱਲ੍ਹ ਬੁਲਾ ਲਓ, ਸਵੇਰੇ ਬੁਲਾ ਲਓ, ਜਨਤਾ ਦੇ ਵਿੱਚ 5 ਮਿੰਟ 'ਚ ਮੈਂ ਜਿੱਥੇ ਬੁਲਾਓਗੇ ਉੱਥੇ ਆ ਜਾਊਂਗਾ, ਪਰ ਜਨਤਾ ਦੇ ਵਿੱਚ ਦਊਂਗਾ। ਪਰ ਮੈਨੂੰ ਵਿਸ਼ਵਾਸ ਦਿਓ ਕਿ ਤੁਸੀਂ ਕਰੋਗੇ ਕੀ।
ਜੇਕਰ ਕਾਰਵਾਈ ਨਹੀਂ ਹੁੰਦੀ ਤਾਂ ਤੁਸੀਂ ਜਨਤਾ 'ਚ ਰਿਵੀਲ ਕਰੋਗੇ?
ਜ਼ਰੂਰ ਕਰਾਂਗਾ।
ਇਲੈਕਸ਼ਨ ਤੋਂ ਪਹਿਲਾਂ ਜਾਂ ਬਾਅਦ 'ਚ?
ਇਹ ਮੇਰੀ ਪਾਰਟੀ ਡਿਸਾਈਡ ਕਰੇਗੀ, ਪਾਰਟੀ ਦੇ ਨਾਲ ਲੀਗਲ ਨਾਲ ਸਲਾਹ ਕਰਕੇ ਜੋ ਡਿਸੀਜਨ ਲਵਾਂਗੇ ਉਹ ਜਲਦੀ ਕਰਾਂਗੇ।
ਸ਼ੀਤਲ ਜੀ, ਅੱਜ ਤੁਸੀਂ ਭਾਵੁਕ ਵੀ ਹੋਏ, ਪਰਿਵਾਰ ਨੂੰ ਵੀ ਨਾਲ ਲੈ ਕੇ ਆਏ, ਤੁਸੀਂ ਕਿਹਾ ਕਿ ਥ੍ਰੈਟ ਮੈਨੂੰ ਆ ਰਹੇ ਨੇ, ਕੌਣ ਤੁਹਾਨੂੰ ਥ੍ਰੈਟ ਦੇ ਰਿਹਾ?
ਬਾਹਰਲੇ ਨੰਬਰਾਂ ਤੋਂ ਫੋਨ ਆ ਰਹੇ ਆ।
ਹਾਂ।
ਅੱਜ ਇੱਥੇ ਜਲੰਧਰ ਵੈਸਟ ਦੇ ਇੱਕ ਵੋਟ ਦੇ ਖਾਤਰ ਬਹੁਤ ਹਾਲਾਤ ਬੁਰੇ ਹੋ ਗਏ ਆ। ਕਈਆਂ ਨੂੰ ਫੈਕਟਰੀਆਂ ਨੂੰ ਬੰਦ ਕਰਾਉਣ ਦੇ ਆਰਡਰ ਆ ਰਹੇ ਆ, ਕਈਆਂ ਨੂੰ ਕੋਠੀਆਂ ਦੇ ਉੱਤੇ ਨੋਟਿਸ ਲੱਗ ਰਹੇ ਆ, ਕਈਆਂ ਨੂੰ ਸਰਕਾਰੀ ਨੌਕਰੀਆਂ ਦੇ ਬਦਲੀਆਂ ਕਰਾਉਣ ਦੀ ਧਮਕੀਆਂ ਮਿਲ ਰਹੀਆਂ, ਤੇ ਉਸੇ ਤਰੀਕੇ ਨਾਲ ਮੈਨੂੰ ਧਮਕੀਆਂ ਮਿਲ ਰਹੀਆਂ ਕਿ ਇਲੈਕਸ਼ਨ ਛੱਡ ਦੇ, ਸਰਕਾਰ ਦੀ ਬਹੁਤ ਵੱਡੀ ਕਿਰਕਰੀ ਹੋ ਰਹੀ ਹੈ, ਨਹੀਂ ਤੇ ਤੇਰਾ ਬੱਚੇ ਤੇਰੇ ਮਾਰ ਦਾਂ, ਤੇਰਾ ਪਰਿਵਾਰ ਖਤਮ ਕਰ ਦਿਆਂਗੇ।
ਇਹ ਨੰਬਰ ਤੁਹਾਨੂੰ ਕਿੱਥੋਂ ਆ ਰਹੀਆਂ ਕਾਲ?
ਪਤਾ ਨਹੀਂ, ਪਾਕਿਸਤਾਨ ਦਾ ਨੰਬਰ।
ਤੁਸੀਂ ਕੰਪਲੇਂਟ ਕੀਤੀ ਹੋਈ?
ਮੈਨੂੰ ਅੱਜ 2 ਦਿਨ ਹੋ ਗਿਆ ਕੰਪਲੇਂਟ ਕੀਤੇ ਨੂੰ, ਪਰ ਕੋਈ ਜਵਾਬ ਨਹੀਂ।
ਕੀ ਲੱਗ ਕੀ ਰਿਹਾ ਤੁਹਾਨੂੰ ਕਿ ਅਜਿਹਾ ਕਿਉਂ, ਤੁਹਾਡੇ ਨਾਲ ਹੀ ਕਿਉਂ ਇਦਾਂ ਹੋ ਰਿਹਾ?
ਹਾਲਾਤ ਖਰਾਬ ਹੋ ਰਿਹਾ ਭਾਈ ਸਾਹਿਬ, ਕਿ ਇੱਕ ਗਰੀਬ ਘਰ ਦੇ ਬੱਚੇ ਦੇ ਖਿਲਾਫ ਦੁਰਪ੍ਰਚਾਰ ਕਰਨ ਦੇ ਲਈ 90 ਐਮਐਲਏ, ਮੁੱਖ ਮੰਤਰੀ, ਧਰਮ ਪਤਨੀ, ਭੈਣ ਜੀ, ਚੇਅਰਮੈਨ 35 ਕਿਉਂ ਆਏ ਹੋਏ ਆ? ਅਗਰ ਇਸ ਪਾਰਟੀ ਨੇ ਕੰਮ ਕੀਤਾ ਹੈ, ਆਮ ਆਦਮੀ ਪਾਰਟੀ ਨੇ, ਇਹਨਾਂ ਨੂੰ ਤੇ ਆਉਣ ਦੀ ਲੋੜ ਹੀ ਨਹੀਂ। ਇਹ ਤੇ ਕਹਿੰਦੇ ਸੀ ਸਾਨੂੰ 1 ਸਾਲ ਦਾ ਮੌਕਾ ਦੇ ਦਿਓ, ਸਾਲ ਕੰਮ ਕਰਾਂਗੇ, ਲੋਕ ਅੱਗੋਂ ਆਪੇ ਵੋਟਾਂ ਦੇਣਗੇ। ਅੱਜ ਤੇ 29 ਮਹੀਨੇ ਹੋ ਗਿਆ, 29 ਮਹੀਨਿਆਂ ਬਾਅਦ ਵੀ ਆ ਕੇ ਗਰੰਟੀਆਂ ਦੇਣੀਆਂ ਪੈ ਰਹੀਆਂ, 29 ਮਹੀਨਿਆਂ ਬਾਅਦ ਵੀ ਕਹਿਣਾ ਪੈ ਰਿਹਾ ਕਿ ਨਵੀਆਂ 10 ਗਰੰਟੀਆਂ ਲੈ ਲਓ। ਇਸ ਕਰਕੇ ਲੋਕ ਬੇਵਕੂਫ ਨਹੀਂ ਬਣਦੇ, ਲੋਕ ਕੰਮ ਚਾਹੁੰਦੇ ਆ, ਲੋਕਾਂ ਨੇ ਮੌਕਾ ਦਿੱਤਾ ਕੁਰਸੀ ਤੇ ਬਹਿਣ ਦਾ। ਅਗਰ ਅੱਜ ਲੋਕਾਂ ਨਾਲ ਧੋਖਾ ਹੋ ਰਿਹਾ, ਲੋਕ ਜ਼ਰੂਰ ਜਵਾਬ ਦੇਣਗੇ।
ਰਮਨ ਅਰੋੜਾ ਹੋਣਾਂ ਦੇ ਨਾਲ ਤੁਹਾਡੀ ਗੂੜ੍ਹੀ ਦੋਸਤੀ ਮੰਨੀ ਜਾਂਦੀ ਸੀਗੀ, ਆਖਿਰਕਾਰ ਵਜ੍ਹਾ ਕੀ ਬਣੀ ਕਿ ਦੁਸ਼ਮਣ ਦੇ ਵਿੱਚ ਤਬਦੀਲ ਹੋ ਗਈ ਹੈ?
ਦੁਸ਼ਮਣੀ ਮੇਰੀ ਕੋਈ ਵੀ ਨਹੀਂ ਹੈ।
ਹਾਂ।
ਮੇਰੀ ਵਿਚਾਰਧਾਰਾ ਦੀ ਲੜਾਈ ਹੈ ਮੇਰੀ।
ਹਾਂ।
ਅਗਰ ਅੱਜ ਮੇਰੇ ਜਲੰਧਰ ਸ਼ਹਿਰ ਨੂੰ, ਕਿਉਂਕਿ ਉਹਨਾਂ ਨੇ, ਉਹਨਾਂ ਦੇ ਮਿਨਿਸਟਰਾਂ ਨੇ ਪਹਿਲ ਕੀਤੀ ਹੈ। ਕੋਈ ਕਹਿ ਰਿਹਾ ਕਿ ਮੈਂ ਕੋਈ ਆਈਸਕ੍ਰੀਮ ਵਾਲੇ ਕੋਲ ਹਫਤਾ ਲੈਣਾ ਹੈ, ਕੋਈ ਕਹਿੰਦਾ ਜੀ ਇੱਥੇ ਲਾਟਰੀਆਂ ਦਾ ਜਿਹੜਾ ਕੰਮ ਉਹ ਮੇਰਾ ਹੈ। ਇਸ ਕਰਕੇ ਮੇਰੇ ਕੋਲ ਐਵੀਡੈਂਸ ਹੈ ਕਿ ਇਹ ਜਨਤਾ ਜਾਣਦੀ ਹੈ ਕਿ ਆਈਸਕ੍ਰੀਮਾਂ ਕੋਲ ਹਫਤਾ ਕੌਣ ਲੈਂਦਾ ਹੈ। ਲੋਕ ਜਨਤਾ ਜਾਣਦੀ ਹੈ ਕਿ ਲਾਟਰੀ ਜਲੰਧਰ ਸ਼ਹਿਰ 'ਚ ਕਿਹਦੀ ਸੀ, ਕਿਹੜਾ ਬੰਦਾ ਇੱਕ ਐਮਐਲਏ ਨੂੰ ਆਫਰ ਦੇ ਰਿਹਾ ਕਿ ਤੇਰੇ ਹਲਕੇ ਦਾ 25 ਲੱਖ ਰੁਪਇਆ ਮਰ ਗਿਆ।
ਇਹ ਤੁਹਾਨੂੰ ਜਿਹੜੀ ਤੁਸੀਂ ਆਡੀਓ ਜਾਰੀ ਕੀਤੀ ਹੈ, ਰਮਨ ਅਰੋੜਾ ਉਹਨਾਂ ਦੇ ਨਾਲ ਗੱਲਬਾਤ ਹੋਈ ਤੁਹਾਡੀ ਹੈ?
ਬਿਲਕੁਲ ਜੀ, ਉਹਨਾਂ ਦਾ ਹੀ ਹੈ।
ਹਾਂ, ਜੇਕਰ ਨਹੀਂ ਤੁਸੀਂ ਰਿਸਪੌਂਸ ਕੀਤਾ ਤਾਂ ਫਿਰ?
ਮੈਂ ਕਹੂੰ ਮੈਂ ਕਾਰਵਾਈ ਕਰਾਣੀ ਹੈ, ਮੈਂ ਤਾਂ ਇਸ ਕਰਕੇ ਲੜਾਈ ਲੜ ਰਿਹਾ। ਮੈਂ ਕਾਰਵਾਈ ਜ਼ਰੂਰ ਕਰਾਊਂਗਾ, ਮੇਰੇ ਲੋਕਾਂ ਨੂੰ ਮੈਂ ਬਚਾਅ ਕਰਾਊਂਗਾ। ਅੱਜ ਮੇਰੇ ਲੋਕਾਂ ਦਾ, ਜਿਹੜੇ ਬੱਚਿਆਂ ਦਾ ਟੈਕਸ ਨੂੰ ਪੈਸਾ ਹੈ, ਅੱਜ ਚੋਰਾਂ ਦੇ ਜੇਬ 'ਚ ਥੋੜ੍ਹੀ ਪੈਣ ਦਿਆਂਗਾ। ਨਹੀਂ, ਮੈਂ ਲੜਾਂਗਾ, ਸੰਘਰਸ਼ ਕਰਾਂਗਾ, ਉਹ 'ਚ ਮੇਰੀ ਜਾਨ ਚੱਲ ਜਾਏ ਭਾਵੇਂ।
ਜਿਸ ਤਰੀਕੇ ਦੇ ਨਾਲ ਇਹ ਪੈਸੇ ਦੀ ਇਕੱਠੇ ਕਰਨ ਦੀ ਗੱਲ ਹੁੰਦੀ ਹੈ, ਇਹ ਪਹਿਲਾਂ ਵੀ ਐਵੇਂ ਹੁੰਦਾ ਸੀਗਾ? ਤੁਸੀਂ ਤਾਂ ਪਾਰਟੀ 'ਚ ਰਹੇ ਹੋ।
ਮੈਨੂੰ ਲੱਗਦਾ ਹੈ ਕਿ ਜਿੱਦਾਂ ਦੇ ਉਹ ਗੱਲ ਕਰ ਰਹੇ ਹੈ ਕਿ ਹਾਲਾਤ ਕਾਫੀ ਖਰਾਬ ਹੈ, ਇਸ ਤੋਂ ਵੀ ਉੱਤੇ ਹੋ ਸਕਦਾ ਕੁਝ, ਜੇ ਜਾਂਚ ਸਹੀ ਕੀਤੀ ਜਾਵੇ, ਸਹੀ ਤਰੀਕੇ ਦੇ ਨਾਲ ਕੋਈ ਸਿੱਟ ਬਿਠਾਈ ਜਾਵੇ, ਮੈਨੂੰ ਲੱਗਦਾ ਕਿ ਬਹੁਤ ਕੁਝ ਨਿਕਲੇਗਾ।
ਪਰ ਤੁਹਾਨੂੰ ਲੱਗਦਾ ਕਾਰਵਾਈ ਹੋਊਗੀ? ਤੁਸੀਂ ਬੁਲਾਇਆ, ਅੱਜ ਸੀਐਮ ਆਏ ਨਹੀਂ।
ਨਹੀਂ, ਇਹ ਤਾਂ ਫਿਰ ਉਹਨਾਂ ਦੀ ਆਪਣਾ ਜਵਾਬਦੇਹੀ ਹੈ ਨਾ ਕਿ ਤੁਸੀਂ ਤੇ ਮੁੱਖ ਮੰਤਰੀ ਪੰਜਾਬ ਨੂੰ ਲੋਕਾਂ ਨੂੰ ਇਹ ਕਹਿੰਦਾ ਕਿ ਮੈਂ ਤਾਂ ਗਰੀਬ ਘਰ ਦਾ ਹਾਂ, ਮੈਂ ਤਾਂ ਇਮਾਨਦਾਰ ਹਾਂ, ਮੈਂ ਤਾਂ ਕਿਸੇ ਕੋਲ ਅਗਰ ਰਿਸ਼ਵਤ ਲਵਾਂ ਉਹ ਸਫਲਾ ਗੋਲੀ ਜ਼ਹਿਰ ਦੇ ਬਰਾਬਰ ਹੈ ਮੇਰੇ ਲਈ। ਮੈਂ ਜ਼ਹਿਰ ਦੱਸਦੇ ਰਿਹਾ, ਇਹ ਜ਼ਹਿਰ ਦਾ ਟਰੱਕ ਆ ਮੇਰੇ ਕੋਲ। ਤੁਸੀਂ ਇੱਕ ਗੋਲੀ, ਜ਼ਹਿਰ ਦੀ ਗੋਲੀ ਗੱਲ ਕਰਦੇ ਹੋ ਕਿ ਫਰਨੈਲ ਦੀ ਗੋਲੀ ਖਾਣ ਦੇ ਬਰਾਬਰ ਹੈ, ਤੇ ਮੇਰੇ ਕੋਲ ਤੇ ਟਰੱਕ ਹੈ ਕਿ ਤੁਹਾਡੇ ਐਮਐਲਏ ਦੀਆਂ ਆਡੀਓ ਹੈ, ਤੁਹਾਡੇ ਇੱਕ ਨਕਲੀ ਐਡਵਾਈਜ਼ਰ ਹੈ ਜਿਹੜਾ ਕਹਿੰਦਾ ਮੈਂ ਦਿੱਲੀ ਦਾ ਐਡਵਾਈਜ਼ਰ ਹੈ, ਉਹ ਲੋਕਾਂ ਨੂੰ ਕਿੱਦਾਂ ਥ੍ਰੈਟ ਕਰ ਰਿਹਾ, ਕਿੱਦਾਂ ਲੋਕਾਂ ਨੂੰ ਮੈਸੇਜ ਕਰਕੇ ਕਹਿ ਰਿਹਾ
ਕਿੰਨੇ ਮਿੰਟ ਦੀ ਆਡੀਓ ਇਹਦੇ ਵਿੱਚ?
ਬਹੁਤ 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 ਲੰਬੀਆਂ ਰਿਕਾਰਡਿੰਗਾਂ, ਬਹੁਤ ਬਹੁਤ।
ਜਿਸ ਤਰੀਕੇ ਦੇ ਨਾਲ ਤੁਸੀਂ ਇਲਜ਼ਾਮ ਲਾਉਂਦੇ ਹੋ, ਕੱਲ ਸੀਐਮ ਭਗਵੰਤ ਮਾਨ ਹੋਣਾ ਰੋਡ ਸ਼ੋਅ ਦੇ ਵਿੱਚ ਤੁਹਾਡੇ ਤੇ ਵੀ ਬਹੁਤ ਸਾਰੇ ਲਾਏ, ਕਹਿੰਦੇ ਤੁਹਾਡੀਆਂ ਬਹੁਤ ਸਾਰੀਆਂ ਸ਼ਿਕਾਇਤਾਂ ਆਉਂਦੀਆਂ ਸੀਗੀਆਂ, ਮੈਂ ਬਹੁਤ ਵਾਰ ਕਿਹਾ ਕਿ ਸ਼ੀਤਲ ਇਹ ਕੰਮ ਤੂੰ ਛੱਡ ਦੇ, ਪਰ ਕਹਿੰਦੇ ਜਦੋਂ ਇਹ ਸਾਰਾ ਕੁਝ ਨਹੀਂ ਬਣਿਆ, ਇੱਥੇ ਮੈਂ ਨਹੀਂ ਹੋਣ ਦਿੱਤਾ, ਤਾਂ ਕਰਕੇ ਕਹਿੰਦੇ ਪਾਰਟੀ ਬਦਲ ਲਈ।
ਉਹਨਾਂ ਨੂੰ ਕਹੋਗੇ ਮੈਂ ਤਾਂ ਆਪਣੀ ਧੀ ਲੈ ਕੇ ਆਇਆ ਅੱਜ, ਤੁਸੀਂ ਵੀ ਆਪਣੀ ਧੀ ਲੈ ਕੇ ਆਓ ਬਾਜ਼ਾਰ ਦੇ ਵਿੱਚ, ਲੋਕ ਕਟਹਿਰੇ 'ਚ ਖੜੇ ਹੋ ਕੇ ਕਹੋ ਕਿ ਤੁਸੀਂ ਮੇਰੀ ਅੱਜ ਕਿ ਮੈਨੂੰ ਕਦੀ ਕਿਹਾ ਹੋਇਆ ਬੁਲਾ ਕੇ ਕਿ ਮੇਰਾ ਮਾੜੇ ਕੰਮ 'ਚ ਕੋਈ ਹੱਥ ਹੈ। ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਹਿ ਰਿਹਾ ਕਿ ਅੱਜ ਮੈਂ ਆਪਣੀ ਧੀ ਲੈ ਕੇ ਆਇਆ, ਅੱਜ ਉਸਦੇ ਬਾਪ ਨੂੰ ਖਤਰਾ ਹੈ, ਅੱਜ ਮੇਰੀ ਧੀ ਅਪੀਲ ਕਰਨ ਆਈ ਹੈ ਕਿ ਮੇਰੇ ਬਾਪ ਨੂੰ ਬਚਾਓ। ਅੱਜ ਜਲੰਧਰ ਦੇ ਲੋਕਾਂ ਨੂੰ, ਤੁਸੀਂ ਵੀ ਇੱਕ ਧੀ ਦੇ ਬਾਪ ਹੋ, ਅੱਜ ਰੱਖੋ ਆਪਣੇ ਧੀ ਦੇ ਉੱਤੇ ਹੱਥ ਦਾ ਮੈਂ ਰੱਖਿਆ ਅੱਜ ਹੱਥ ਕਿ ਮੈਂ ਕਦੀ ਤੁਹਾਡੇ ਕੋਲ ਕਿਹੜੇ ਗਲਤ ਕੰਮ ਦੇ ਵਿੱਚ ਮੇਰੇ ਲਿੰਕ ਆ।
ਸਭ ਤੋਂ ਵੱਡਾ ਇਲਜ਼ਾਮ ਤੁਹਾਡੇ ਤੇ ਲਾਉਂਦੇ ਨੇ ਕਿ ਇਸ ਹਲਕੇ ਦੇ ਵਿੱਚ ਸਭ ਤੋਂ ਵੱਧ ਨਸ਼ਾ ਵੱਧ ਗਿਆ, ਮਹਿੰਦਰ ਭਗਤ ਕਹਿੰਦੇ ਬੱਚਾ ਬੱਚਾ ਜਾਣਦਾ।
ਤੇ ਉਹੀ ਵਿਕਾਂਦੇ ਰਹੇ ਸਾਰਾ। ਹੁਣ ਉਹਨਾਂ ਦੇ ਸਮੇਂ ਵਿੱਚ ਵਿਕਿਆ, ਉਹਨਾਂ ਦੇ ਸਮੇਂ ਹੀ ਕਮ ਸੇ ਕਮ 500 ਬੱਚਾ ਮਰਿਆ। ਮਹਿੰਦਰ ਭਗਤ ਦੇ ਪਿਤਾ ਜੀ ਮਿਨਿਸਟਰ ਸੀ, ਇਹਨਾਂ ਕੋਲ ਕਮਾਨ ਸੀ, ਉਹਨਾਂ ਦੇ ਸਮੇਂ ਹੀ ਸਾਰਾ ਬੱਚਾ ਮਰਿਆ। ਇਸ ਕਰਕੇ ਲੋਕਾਂ ਨੇ ਦੋ ਵਾਰੀ ਉਹਨਾਂ ਨੂੰ ਨਕਾਰਿਆ। ਅਗਰ ਉਹ ਚੰਗੇ ਕੰਮ ਉਹਨਾਂ ਨੇ ਕੀਤੇ ਹੁੰਦੇ ਮਹਿੰਦਰ ਭਗਤ ਜੀ ਨੇ, ਲੋਕ ਉਹਨਾਂ ਨੂੰ ਐਮਐਲਏ ਬਣਾਉਂਦੇ।
ਠੀਕ ਹੈ ਸ਼ੀਤਲ ਜੀ, ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ Sheetal Angural ਨੇ, ਜਿਨ੍ਹਾਂ ਦੇ ਵੱਲੋਂ ਇੱਕ ਪਿੰਨ ਡਰਾਈਵ ਰੱਖੀ ਗਈ ਹੈ। ਕਹਿੰਦੇ ਨੇ ਕਿ ਸਮਾਂ ਇੱਕ ਵਾਰ ਮੈਂ ਦਿੰਨਾ ਕਿ ਜੇਕਰ ਮੁੱਖ ਮੰਤਰੀ ਭਗਵੰਤ ਮਾਨ ਕਾਰਵਾਈ ਕਰਦੇ ਨੇ ਤਾਂ ਠੀਕ ਹੈ, ਜੇਕਰ ਨਹੀਂ ਕਰਦੇ ਤਾਂ ਇਹ ਪਿੰਨ ਡਰਾਈਵ ਜਿਹੜੀ ਹੈ ਜਨਤਾ ਦੇ ਵਿੱਚ ਜਨਤਕ ਕਰ ਦਿੱਤੀ ਜਾਵੇਗੀ।